ਸਾਡਾ ਇੱਕ ਭਰਾ ਰਾਜਵੀਰ ਜਵੰਦਾ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ ਮੈਂ ਨਹੀਂ ਕਹਿੰਦਾ ਸਾਨੂੰ ਛੱਡ ਕੇ ਚਲਾ ਗਿਆ ਮੈਂ ਕਹਾਂਗਾ ਸਿਸਟਮ ਨੇ ਉਹਦਾ ਮਰਡਰ ਕੀਤਾ ਸਿਸਟਮ ਦੇ ਧੱਕੇ ਸਾਡਾ ਭਰਾ ਚੜ ਗਿਆ ਮੈਂ ਨਹੀਂ ਕਹਿੰਦਾ ਉਹ ਉਹਦੇ ਦੀ ਤਾੜੀਆਂ ਬਜਾਉਂ ਜਾਂ ਮੇਰਾ ਉਹ ਜਿਗਰੀ ਯਾਰ ਸੀ ਪਰ ਉਹਦਾ ਜਿਹੜਾ ਐਕਸੀਡੈਂਟ ਹੈ ਉਹ ਆਵਾਰਾ ਪਸ਼ੂਆਂ ਕਰਕੇ ਹੋਇਆ ਇਹ ਗੱਲ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਉਹਦੇ ਗਾਣੇ ਗਾਉ ਕੋਈ ਪ੍ਰੋਬਲਮ ਨਹੀਂ ਬਹੁਤ ਸਾਰੇ ਉਹਦੇ ਦੋਸਤ ਮਿੱਤਰ ਕਈ ਬਾਤਾਂ ਚ ਨਵੇਂ ਵੀ ਪੈਦਾ ਹੋ ਰਹੇ ਐ ਪਰ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਆਪਾਂ ਸਮਾਜ ਦੀ ਬੁਰੀਾਈ ਨੂੰ ਜ਼ਰੂਰ ਉਹ ਬੁੱਧਾ ਚੁੱਕੀਏ ਲੱਖ ਲਾਣ ਤਾਂ ਮੇਰੇ ਵਰਗੇ ਉਹਨਾਂ ਮੂਰਖਾਂ ਤੇ ਜਿਹੜੇ ਦੁੱਧ ਪੀ ਕੇ گاਵਾ ਨੂੰ ਸੜਕਾਂ ਤੇ ਛੱਡ ਦਿੰਦੇ ਐ ਲੱਖ ਲਾਣ ਤਾਂ ਉਹਨਾਂ ਤੇ ਜਿਹੜੇ ਘਰ ਚ ਬੱਚਾ ਹੋ ਜਾਏ ਉਤਾ ਸੁੱਖ ਮੰਗਦੇ ਆ ਘਰ ਚ ਮੋਢਾ ਹੋ ਜੇ ਜਦੋਂ ਬੱਚਾ ਹੋ ਜੇ ਉਹਨੂੰ ਸੜਕਾਂ ਤੇ ਛੱਡ ਦਿੰਦੇ ਆ ਤੇ ਲੱਖ ਲਾਣ ਤਾਂ ਉਹਨਾਂ ਸਰਕਾਰਾਂ ਦੇ ਜਿਹੜੇ ਸਾਡੇ ਤੋਂ ਟੋਲ ਟੈਕਸ ਰੋਡ ਟੈਕਸ ਕਾਊਸਸ ਟੈਕਸ ਸਾਰੀ ਤਰ੍ਹਾਂ ਦੇ ਟੈਕਸ ਲੈ ਲੈਂਦੇ ਆ ਪਰ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਖਲ ਨਹੀਂ ਕਰਦੇ ਸੋ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਜ਼ਰੂਰ ਸਮਾਜਿਕ ਮੁੱਦਿਆਂ ਦੀ ਗੱਲ ਜ਼ਰੂਰ ਕਰਿਆ ਕਰੋ ਬਹੁਤ ਸੌ ਮਿੱਟੀ ਵਾਲੇ ਵੀ ਨਿ ਚੱਕਵੇਂ ਮੇਰੇ ਨਾਲ ਸੇਵਨ ਚੱਹੀਏ ਉਹਨਾਂ ਪੀੜੀਆਂ ਤੋਂ ਚੱਲਦਾ ਹੀ ਲੱਗ ਚੱਲੀ ਸਾਡਾ ਸਰਦ ਨਹੀਂ ਚੱਲੀ